ਆਪਸੀ ਲੜਾਈ ਨੂੰ ਛਡਾਉਣਾ ਮੁਹੱਲੇ ਵਾਲਿਆਂ ਨੂੰ ਪਿਆ ਭਾਰੀ। ਭੜਕੇ ਨੌਜਵਾਨਾਂ ਵੱਲੋਂ ਮੁਹੱਲੇ ਦੇ ਵਿੱਚ ਕੀਤੀ ਗਈ ਜ਼ਬਰਦਸਤ ਭੰਨਤੋੜ, ਮੌਕੇ ਤੋਂ ਹੋਏ ਫਰਾਰ। ਦੱਸ ਦਈਏ ਕਿ ਬਠਿੰਡਾ ਦੀ ਜਨਤਾ ਨਗਰ ਦੇ ਵਿੱਚ ਬੀਤੀ ਰਾਤ ਗਲੀ ਨੰਬਰ 6 ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਜੰਮ ਕੇ ਘਰਾਂ ਦੇ ਅੰਦਰ ਪਏ ਸਮਾਨ ਅਤੇ ਵਹੀਕਲਾਂ ਦੀ ਭੰਨਤੋੜ ਕੀਤੀ ਗਈ ਅਤੇ ਮੌਕੇ ਤੋਂ ਫਰਾਰ ਹੋ ਗਏ। ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਇਹਨਾਂ ਨੌਜਵਾਨਾਂ ਦੀ ਘਰੇਲੂ ਲੜਾਈ ਹੋਈ ਸੀ, ਜਿਸ ਨੂੰ ਕਿ ਮੁਹੱਲੇ ਵਾਲਿਆਂ ਵੱਲੋਂ ਛੁਡਵਾਇਆ ਗਿਆ ਸੀ, ਤਾਂ ਛੁਡਵਾਉਣ ਵਾਲੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਇਹਨਾਂ ਨੌਜਵਾਨਾਂ ਵੱਲੋਂ ਬੀਤੇ ਰਾਤ ਭੰਨਤੋੜ ਕੀਤੀ ਗਈ ਅਤੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਅਤੇ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਦਾ
ਸਰ, ਇੱਥੇ ਕੋਈ ਗੱਲ ਨਹੀਂ ਆ, ਮੰਦਿਰ ਬਣਾਇਆ ਜੀ।
ਜੀ।
ਤੇ ਇਹਦੇ ਪੋਤੇ ਦੇ ਨਾਲ ਲੜਦੇ ਸੀਗੇ।
ਅੱਛਾ ਜੀ।
ਇਹਨੂੰ ਮਾਰਦੇ ਕੁੱਟਦੇ ਸੀ ਵੀ ਤੂੰ ਮੰਦਿਰ ਕਿਉਂ ਬਣਾਇਆ, ਤੂੰ ਇੱਥੇ ਦੁਕਾਨਾਂ ਬਣਾ ਸਾਡੇ ਲਈ।
ਅੱਛਾ ਜੀ।
ਤੇ ਸਰ, ਅਸੀਂ ਸਾਰਿਆਂ ਨੇ ਦਾਨ ਪੁੰਨ ਕਰਕੇ, ਅਸੀਂ ਸਾਰਾ ਸਹਿਯੋਗ ਕਰਕੇ ਤਾਂ ਮੰਦਿਰ ਬਣਵਾਇਆ ਹੈ ਜੀ।
ਅੱਛਾ ਜੀ।
ਤੇ ਸਰ, ਇਹ ਇਹਦੀ ਮਾਂ ਨੂੰ ਆਪਣੀ ਨੂੰ ਮਾਰਦੇ ਸੀ, ਅਸੀਂ ਛੁਡਾ ਤਾ। ਆਹ ਕਸੂਰ ਹੈ ਸਰ ਸਾਡਾ ਬਸ।
ਅੱਛਾ।
ਇੰਨੀ ਕਸੂਰ ਦੇ ਪਿੱਛੇ ਸਾਨੂੰ ਇਹਨਾਂ ਨੇ ਜੀਣਾ ਹਰਾਮ ਕੀਤਾ ਹੋਇਆ 2 ਦਿਨ ਦਾ।
ਅੱਛਾ ਜੀ।
ਪਹਿਲੇ 25 ਮੁੰਡੇ ਲਿਆਏ, ਉਦੋਂ ਸਾਡੇ ਮਾਰ ਕੇ ਸੱਟਾਂ ਗਏ। ਮੇਰੀ ਮੰਮੀ, ਮੇਰਾ ਭਰਾ ਦਾਖਲ ਹੈ ਸਰ।
ਅੱਛਾ ਜੀ।
ਹੁਣ ਇਹ ਫੇਰ ਮਾਰ ਕੇ ਗਏ ਆ ਸੱਟਾਂ ਸਾਡੇ। ਕੱਲ ਆਏ ਸੀ 35 ਮੁੰਡੇ, ਅਸੀਂ ਸਾਰਾ ਟੱਬਰ ਹਸਪਤਾਲ 'ਚ ਸੀਗਾ।
ਜੀ।
ਤੇ ਇਹਨਾਂ ਨੇ ਫੇਰ ਸਾਡੇ ਉੱਤੇ ਕੱਲ 35 ਮੁੰਡੇ ਲਿਆ ਕੇ ਵਾਰ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਸਾਡਾ ਬਹੁਤ ਨੁਕਸਾਨ ਹੋਇਆ ਸਰ। ਸਾਡੀ ਸਕੂਟਰੀ ਭੰਨ ਦਿੱਤੀ ਗਈ ਹੈ, ਕੁਰਸੀਆਂ, ਕੂਲਰ, ਸਾਰਾ ਕੁਝ ਭੰਨ ਦਿੱਤਾ ਗਿਆ ਸਰ।
ਅੱਛਾ, ਠੀਕ ਹੈ। ਰਾਤੀ ਪੁਲਿਸ ਵਾਲੇ ਆਏ ਕਿ ਨਹੀਂ ਆਏ?
ਹਾਂਜੀ, ਬਹੁਤ ਆਏ ਸੀ ਸਰ।
ਤੇ ਕੋਈ ਕਾਰਵਾਈ ਉਹਨਾਂ ਨੇ ਕੀਤੀ?
ਬਹੁਤ ਕਾਰਵਾਈ ਕੀਤੀ ਹੈ ਜੀ ਉਹਨਾਂ ਨੇ।
ਕੀ ਕਹਿੰਦੇ ਕੀ ਹੈ?
ਸਾਰੇ ਬੰਦੇ ਘਰੋਂ ਚੱਕੇ ਹੈ ਜੀ ਉਹਨਾਂ ਨੇ।
ਅੱਛਾ ਜੀ।
ਉਹ ਕਹਿੰਦੇ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਸਾਰਿਆਂ ਨੂੰ ਦੇਖ ਲਵਾਂਗੇ। ਸਾਰੇ ਬੰਦੇ ਚੱਕ ਕੇ, ਜਿਹੜੇ ਜਿਹੜੇ ਹੱਥ ਲੱਗੇ, ਉਹ ਚੱਕ ਕੇ ਲੈ ਕੇ ਗਏ ਹੈ ਜੀ।
ਅੱਛਾ, ਠੀਕ ਹੈ। ਤੇ ਹੁਣ ਅਗਲੀ ਕਾਰਵਾਈ ਕੀ ਕਰਨੀ ਹੈ?
ਹੁਣ ਅਗਲੀ ਕਾਰਵਾਈ ਇਹੀ ਹੈ ਵੀ ਸਾਡੇ ਨਾਲ ਤਾਂ ਇਨਸਾਫ ਕੀਤਾ ਜਾਵੇ ਜੀ।
ਅੱਛਾ ਜੀ।
ਸਾਨੂੰ ਹੋਰ ਕੋਈ ਚੀਜ਼ ਦੀ ਹੋਣੀ, ਸਾਡਾ ਨੁਕਸਾਨ ਹੋਇਆ ਜਾਨੀ ਮਾਨੀ, ਉਹ ਭਰਪਾਈ ਕੀਤੀ ਜਾਵੇ ਤੇ ਸਾਡਾ ਹੋਰ ਜੋ ਵੀ ਹੈਗਾ ਫੈਸਲਾ ਕੀਤਾ ਜਾਵੇ ਸਾਡਾ।
ਤੇ ਸੱਟਾਂ ਸੁੱਟਾਂ ਕਿਹਦੇ ਵੱਜੀਆਂ ਕਿ ਇਕੱਲਾ ਜਾਂ ਉਹ ਦੂਜਾ ਆਪਣਾ?
ਨਹੀਂ ਜੀ, ਮੇਰੀ ਮੰਮੀ ਦੇ ਸੱਟਾਂ ਵੱਜੀ, ਮੇਰੇ ਭਰਾ ਦੇ ਸੱਟਾਂ ਵੱਜੀਆਂ ਹੋਈਆਂ ਜੀ।
ਅੱਛਾ, ਤੇ ਉਹ
ਸਿਵਲ ਹਸਪਤਾਲ 'ਚ ਦਾਖਲ ਹੈਗੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਜਿਹੜੀ ਵੀਡੀਓ ਹੈ ਥਾਣਾ ਕਨਾਲ ਕਲੋਨੀ ਦੇ ਏਰੀਆ, ਜਨਤਾ ਨਗਰ ਦਾ ਏਰੀਆ, ਤੇ ਇਸ ਦੇ ਵਿੱਚ ਜਿਹੜੇ ਇਹ ਲੜਕੇ ਹੈਗੇ ਆ, ਇਹ ਵਾਸੂਦੇਵ ਤੇ ਭਤੀਜੇ ਤੇ ਉਹਦੇ ਜਿਹੜੇ ਭਤੀਜੇ ਦੇ ਦੋਸਤ ਹੈਗੇ ਆ, ਇਹਨਾਂ ਨੇ ਆਰਤੀ ਦੇਵੀ, ਜੋ ਵਾਸੂਦੇਵ ਦੀ ਗੁਆਂਢੀ ਹੈ, ਦੇ ਵਿੱਚ ਰਹਿੰਦੀ ਹੈ, ਉਹਦੇ ਘਰ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ ਹੈ। ਕਿਉਂਕਿ ਵਾਸੂਦੇਵ ਆਪਣੀ ਮਾਤਾ ਦੇ ਨਾਲ ਇੱਕ ਦੋ ਦਿਨ ਪਹਿਲਾਂ ਲੜਾਈ ਕੀਤੀ ਸੀ ਤੇ ਮਾਤਾ ਦੀ ਕੁੱਟਮਾਰ ਕਰਦਾ ਸੀਗਾ, ਤੇ ਆਰਤੀ ਦੇਵੀ ਨੇ ਉਹਦੇ ਵਿੱਚ ਜਿਹੜੀ ਇਹਨੇ ਵਾਸੂਦੇਵ ਨੂੰ ਰੋਕਿਆ ਸੀ ਵੀ ਆਪਣੀ ਮਾਤਾ ਦੀ ਕੁੱਟਮਾਰ ਨਾ ਕਰੇ। ਉਸੇ ਰੰਜਿਸ਼ ਦੇ ਵਿੱਚ ਹੀ ਜਿਹੜੀ ਹੈਗੀ ਹੈ, ਇਹਨੇ ਆਪਣੇ ਵਾਸੂਦੇਵ ਨੇ ਆਪਣੇ ਭਤੀਜੇ ਦੇ ਨਾਲ ਮਿਲ ਕੇ ਜਿਹੜੀ ਹੈਗੀ ਹੈ ਉਹਦੇ ਘਰ ਦੇ ਉੱਪਰ ਅਟੈਕ ਕੀਤਾ ਤੇ ਉਹਦੇ ਘਰ ਦੀ ਜਿਹੜੀ ਹੈ ਭੰਨਤੋੜ ਕੀਤੀ ਹੈ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਬਣਦਾ ਐਕਸ਼ਨ ਲਿਆ ਜਾ ਰਿਹਾ ਹੈ ਤੇ ਜਲਦੀ ਹੀ ਜਿਹੜੇ ਸਾਰੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਨਾਲ ਹੀ ਇਹ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਬੰਦਾ ਜਿਹੜਾ ਵੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਦੇ ਨਾਲ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿਆ ਜਾਊਗਾ।